ਲੋਕ ਡੀਜੀਪੀ ਪੰਜਾਬ ਨੇ ਜਿਹੜੀ ਇਹ ਬੜੀ ਸ਼ਲਾਘਾਯੋਗ ਮਹਿੰਮ ਜਿਹੜੀ ਰਾਜ ਸਰਕਾਰ ਦੀ ਚੱਲ ਰਹੀ ਹੈ ਜਿਸ ਨੂੰ ਅਸੀਂ ਯੁੱਧ ਨਸ਼ਿਆਂ ਕੋਲ ਕਹਿੰਦੇ ਹਾਂ ਇੱਧਰ ਚ ਕਈ ਤਰੀਕੇ ਦੇ ਜਿਹੜੇ ਐਸਪੈਕਟ ਹੈਗੇ ਜਿਨ੍ਹਾਂ ਚੋਂ ਪਹਿਲਾ ਐਸਪੈਕਟ ਆ ਜਿਹੜਾ ਪੁਲਿਸ ਦੀ ਬੇਸਿਕ ਰਿਸਪੌਂਸਿਬਿਲਟੀ ਹੈ ਸਪਲਾਈ ਚੇਨ ਤੋੜਨੀ ਵੱਦ ਤੋਂ ਵੱਦ ਜਿਹੜੇ ਨਸ਼ਾ ਸਮਗਲਰ ਨੇ ਉਹਨਾਂ ਨੂੰ ਫੜ ਕੇ ਤੇ ਉਹਨਾਂ ਨੂੰ ਅੰਦਰ ਭੇਜਣਾ ਬੱਟ ਉਸ ਤੋਂ ਇਲਾਵਾ ਜਿਹੜੇ ਵੀ ਨਸ਼ਾ ਤਸਕਰਾਂ ਨੇ ਨਸ਼ੇ ਦੇ ਕਾਲੇ ਧੰਦੇ ਨਾਲ ਪੰਜਾਬ ਦੇ ਯੁਵਾਵਾਂ ਦੀ ਜ਼ਿੰਦਗੀ ਨੂੰ ਨਸ਼ੇ ਦੇ ਦਲਦਲ 'ਚ ਧਕੇਲਦੇ ਹੋਏ ਕੋਈ ਮਹਿੰਗੇ ਮਕਾਨ ਗੈਰਕਾਨੂੰਨੀ ਢੰਗ ਨਾਲ ਬਣਾਏ ਹੋਏ ਜਾਂ ਨਜਾਇਜ਼ ਉਸਾਰੀਆਂ ਜਿਹੜੀਆਂ ਪੰਚਾਇਤੀਆਂ ਸ਼ਾਮਲ ਜ਼ਮੀਨਾਂ ਤੇ ਕੀਤੀਆਂ ਹੋਈਆਂ ਤੇ ਉਹਨਾਂ ਦੇ ਉੱਪਰ ਵੀ ਜਿਹੜੀ ਪੀਲੇ ਪੰਜੇ ਦੀ ਇੱਕ ਕਾਰਵਾਈ ਆ ਉਹ ਬਦਸਤੂਰ جاری ਹੈ ਇਹ ਇਹਨੇ ਰਾਹੀਂ ਅਸੀਂ ਸਖਤ ਮੈਸੇਜ ਦੇਣਾ ਚਾਹੁੰਦੇ ਆ ਕਿ ਜੇਕਰ ਨਸ਼ਾ ਸਮਗਲਰ ਸੋਚਦੇ ਆ ਕਿ ਨਸ਼ੇ ਦੇ ਕਾਲੇ ਧੰਦੇ ਨਾਲ ਪੰਜਾਬ ਦੀ ਜਵਾਨਾਂ ਦੀ ਜ਼ਿੰਦਗੀ ਨਾਲ ਖੇਡਦੇ ਹੋਏ ਜਿਹੜੇ ਉਹ ਕੋਈ ਆਪਣੇ ਆਲੀਸ਼ਾਨ ਮਹਿਲਿਆਂ ਮਕਾਨ ਬਣਾਉਣਗੇ ਤੇ ਬੜੀ ਸਖਤਾਈ ਨਾਲ ਉਹਨਾਂ ਤੇ ਕਾਰਵਾਈ ਕੀਤੀ ਜਾਊਗੀ ਉਸੇ ਲੜੀ ਦੇ ਅੱਜ ਅਸੀਂ ਇੱਥੇ ਬਨੂੜੇ ਰਿਏ ਚ ਆਏ ਆ ਇਹ ਮੋਨ ਲਾਲ ਮੋਣੀ ਤੇ ਸੁਰਜੀਤ ਦੋ ਭਰਾਵਾਂ ਦਾ ਮਕਾਨ ਆ ਇਹਨਾਂ ਤੇ ਕਈ ਮੁਕਦਮੇ ਐਨਡੀਪੀਐਸ ਐਕਟ ਦੇ ਦਰਜ ਨੇ ਤੇ ਬੜੇ ਬਦਨਾਮ ਹੈ ਨਸ਼ਾ ਤਸਕਰ ਨੇ ਤੇ ਇਹਨਾਂ ਦੀ ਜਿਹੜੀ ਗੈਰ ਕਾਨੂੰਨੀ ਢੰਗ ਨਾਲ ਕੀਤੀ ਹੋਈ ਉਸਾਰੀ ਆ ਉਹਦੇ ਉੱਪਰ ਜਿਹੜਾ ਅੱਜ ਐਕਸ਼ਨ ਆ ਉਹ ਏਜੰਸੀਆਂ ਨੇ ਕਰਨਾ ਤੇ ਅਸੀਂ ਇੱਥੇ ਪੁਲਿਸ ਸਿਕਿਉਰਿਟੀ ਸਰ ਕਿੰਨੇ ਮੁਕੱਦਮੇ ਆ ਉਹ ਸਿਰਫ ਬਨੂਰਚੀ ਦਰਜ ਆ ਜਾਂ ਕਿਸੇ ਹੋਰ ਕਾਨੂੰਨ ਤੇ ਰਾਜਪੁਰਾ ਏਰੀਏ 'ਚ 5 ਤੋਂ ਜ਼ਿਆਦਾ ਮੁਕੱਦਮੇ ਦਰਜ ਹੋਏ ਆ ਜਿਹੜਾਇਨ ਦੇ ਵੀ ਮੁਕੱਦਮੇ ਦਰਜ ਆ ਨਸ਼ੀਲੇ ਕੈਪਸੂਲਾਂ ਦੇ ਵੀ ਦਰਜ ਆ ਤੇ ਮੈਂ ਸਾਰੇ ਪਟਿਆਲਾ ਦੇ ਸਿਟੀਜ਼ਨਸ ਨੂੰ ਵੀ ਅਪੀਲ ਕਰਾਂਗਾ ਕਿ ਨਸ਼ਾ ਤਸਕਰਾਂ ਬਾਰੇ ਕੋਈ ਵੀ ਇਨਫੋਰਮੇਸ਼ਨ ਹੋਵੇ ਇਸ ਸੇਫ ਪੰਜਾਬ ਹੈਲਪਲਾਈਨ ਤੇ ਸਾਂਝੀ ਕੀਤੀ ਜਾਵੇ ਤੇ ਅਸੀਂ ਸਖਤ ਤੋਂ ਸਖਤ ਕਾਰਵਾਈ ਕਰਕੇ ਫੌਰੀ ਰਿਜ਼ਲਟ ਤਵਾਂ ਜਿਹੜੀ ਅੱਜ ਜਗ੍ਹਾ ਨੂੰ ਤੁਸੀਂ ਢਾਣ ਆਏ ਇਹ ਨਜਾਇਜ਼ ਬਣੀ ਹੋਈ ਹੈ ਜਾਂ ਨਸ਼ੇ ਤੋਂ ਬਣਾਈ ਹੋਈ ਹੈ ਜੀ ਇਹ ਦੇਖੋ ਜੀ ਜਿਹੜੇ ਬੰਦੇ ਨੇ ਨਸ਼ੇ ਦੇ ਕਾਲੇ ਕਾਰਨਾਮੇ ਕਰਕੇ ਕੋਈ ਆਮਦਨ ਕੀਤੀ ਹੁਣ ਤੇ ਆਮਦਨ ਦਾ ਸੋਰਸ ਤੇ ਉਹਦਾ ਨਸ਼ਾ ਵੇਚਣਾ ਹੀ ਆ ਜੀ ਤੇ ਬਾਕੀ ਨਗਰ ਕੌਂਸਲ ਦੇ ਅਧਿਕਾਰੀਆਂ ਨੇ ਦੱਸਿਆ ਕਿ ਇਹ ਬਣਾਈ ਵੀ ਗੈਰ ਕਾਨੂੰਨੀ ਢੰਗ ਨਾਲ ਗਈ ਇਹਨਾਂ ਦੀ ਜਦੀਆਂ